ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC UPDATE. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਉੱਤੇ। ਪੰਜਾਬ ਅਤੇ ਹਰਿਆਣਾ 'ਚ ਸੀਤ ਲਹਿਰ ਜਾਰੀ, 31 ਜਨਵਰੀ ਤੋਂ ਬਦਲੇਗਾ ਮੌਸਮ। ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਧੁੰਦ ਦੀ ਲਪੇਟ ਵਿੱਚ ਹਨ। ਇਸ ਕਾਰਨ ਵਿਜ਼ੀਬਿਲਟੀ ਘਟ ਗਈ ਹੈ। ਧੁੰਦ ਦੇ ਨਾਲ-ਨਾਲ ਸੀਤ ਲਹਿਰ ਵੀ ਚੱਲ ਰਹੀ ਹੈ। ਆਉਣ ਵਾਲੇ 4 ਦਿਨਾਂ 'ਚ ਮੌਸਮ ਅਜਿਹਾ ਹੀ ਰਹੇਗਾ। 1 ਫਰਵਰੀ ਤੋਂ ਤਿੰਨਾਂ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਐਤਵਾਰ ਨੂੰ ਹਿਮਾਚਲ ਤੇ ਚੰਬਾ ਵਿੱਚ ਮੀਂਹ ਪਿਆ। ਹਰਿਆਣਾ ਦੇ 7 ਜ਼ਿਲ੍ਹਿਆਂ ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ,
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
Kaithal, Karnal, Sonipat ਅਤੇ ਪਾਣੀਪਤ 'ਚ ਸਮੋਗ ਅਲਰਟ ਹੈ। ਇਹਨਾਂ ਤੋਂ ਇਲਾਵਾ ਕਿਸੇ ਹੋਰ ਜ਼ਿਲ੍ਹੇ ਵਿੱਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਦਿਨ ਵੇਲੇ ਵੀ ਧੁੱਪ ਨਿਕਲਣ ਦੀ ਸੰਭਾਵਨਾ ਹੈ। ਖੁਰਾਕ 'ਚ ਸ਼ਾਮਿਲ ਕਰੋ ਇਹ ਫਲ, ਬੁਢਾਪੇ 'ਚ ਵੀ ਵਿਖਾਈ ਦੇਵੇਗੀ ਜਵਾਨੀ ਦੀ ਚਮਕ। ਹਰ ਇਨਸਾਨ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਤੰਦਰੁਸਤ ਤੇ ਸਿਹਤਮੰਦ ਰਹੇ ਅਤੇ ਨਾਲ ਹੀ ਉਹ ਢਲਦੀ ਉਮਰ ਵਿੱਚ ਵੀ ਜਵਾਨ ਦਿਖਾਈ ਦੇਣਾ ਚਾਹੁੰਦਾ ਹੈ, ਜਿਸ ਲਈ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਵੀ ਕਰਦੇ ਹਨ। ਪਰ ਇੱਥੇ ਅਸੀਂ ਤੁਹਾਨੂੰ ਇੱਕ ਅਜਿਹੇ ਫਲ ਬਾਰੇ ਦੱਸਾਂਗੇ ਜਿਹੜਾ ਤੁਹਾਡੇ ਲਈ ਬਹੁਤ ਸਹਾਈ ਹੋਵੇਗਾ। ਜੀ ਹਾਂ, ਇਹ ਫਲ ਆੜੂ ਹੈ, ਜੋ ਕਿ ਸਿਹਤ ਲਈ ਬਹੁਤ ਹੀ ਗੁਣਕਾਰੀ ਤਾਂ ਹੁੰਦਾ ਹੈ ਹੀ ਹੈ, ਸਗੋਂ ਢਲਦੀ ਉਮਰ 'ਚ ਤੁਹਾਡੀ ਚਮੜੀ ਨੂੰ ਚਮਕਦਾਰ ਵੀ ਬਣਾਉਂਦਾ ਹੈ ਅਤੇ ਤੁਸੀਂ ਜਵਾਨ ਦਿਖਾਈ ਦੇ ਸਕਦੇ ਹੋ। ਤਾਂ ਆਓ ਜਾਣਦੇ ਹਾਂ ਇਸ ਦੇ ਗੁਣਾਂ ਬਾਰੇ। ਬਿਗ ਬਾਸ 17, ਜਾਣੋ ਕੌਣ ਹੈ ਮੁਨੱਵਰ ਫਾਰੂਕੀ, ਜੇਲ੍ਹ ਜਾਣ ਤੋਂ ਲੈ ਕੇ ਜੁੜੇ ਹਨ ਇਹ ਪੰਜ ਵਿਵਾਦ। ਬਿਗ ਬਾਸ 17 ਦੇ ਗ੍ਰੈਂਡ ਫਿਨਾਲੇ ਵਿੱਚ ਕਾਮੇਡੀਅਨ ਮੁਨੱਵਰ ਫਾਰੂਕੀ ਨੇ ਬਿਗ ਬਾਸ 17 ਦਾ ਖਿਤਾਬ ਆਪਣੇ ਨਾਂ ਕਰ ਲਿਆ ਹੈ। ਉਹਨਾਂ ਦਾ ਨਾਂ ਚੋਟੀ ਦੇ ਪੰਜ ਉਮੀਦਵਾਰ ਅੰਕਿਤਾ ਲੋਖੰਡੇ, ਮਨਾਰਾ ਚੋਪੜਾ, ਅਭਿਸ਼ੇਕ ਕੁਮਾਰ ਅਤੇ ਅਰੁਣ ਮਾਸਟੀ ਵਿੱਚ ਸ਼ਾਮਿਲ ਸੀ। ਮੁਨੱਵਰ ਫਾਰੂਕੀ ਨੂੰ ਲੋਕ ਪਸੰਦ ਵੀ ਕਰ ਰਹੇ ਹਨ ਅਤੇ ਫਿਨਾਲੇ ਵਿੱਚ ਜਿੱਤਣ ਦੇ ਦਾਅਵੇਦਾਰ ਵੀ ਮੰਨੇ ਜਾ ਰਹੇ ਹਨ। ਹਾਲਾਂਕਿ ਉਹਨਾਂ ਨਾਲ ਕਈ ਵਿਵਾਦ ਵੀ ਜੁੜੇ ਹਨ। ਮੁਨੱਵਰ ਫਾਰੂਕੀ ਨਾਲ ਜੇਲ੍ਹ ਜਾਣ ਤੋਂ ਲੈ ਕੇ ਇੱਕੋ ਸਮੇਂ ਦੋ ਕੁੜੀਆਂ ਡੇਟ ਕਰਨ ਦਾ ਵਿਵਾਦ ਵੀ ਹੈ, ਜੋ ਉਸ ਨੂੰ ਬਿਗ ਬਾਸ 'ਚ ਸਭ ਤੋਂ ਵਿਵਾਦਿਤ ਮੁਕਾਬਲੇਬਾਜ਼ ਬਣਾਉਂਦੇ ਹਨ। ਤਾਂ ਆਓ ਜਾਣਦੇ ਹਾਂ ਮੁਨੱਵਰ ਨਾਲ ਜੁੜੇ ਪੰਜ ਵਿਵਾਦਾਂ ਬਾਰੇ। ਪੰਜਾਬ ਸਰਕਾਰ ਦੀ ਬੇਰੁਖੀ ਦਾ ਸ਼ਿਕਾਰ ਬੈਡਮਿੰਟਨ ਖਿਡਾਰਨ ਜਰਮਨੀ 'ਚ ਮਾਰੇਗੀ ਮੱਲਾਂ। ਟੂਰਨਾਮੈਂਟ ਲਈ ਹੋਈ ਚੋਣ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਦਾਅਵਿਆਂ ਦੀ ਅਸਲੀਅਤ ਜਲੰਧਰ ਦੀ ਇੱਕ ਧੀ ਨੇ ਜਗ ਜ਼ਾਹਰ ਕਰਕੇ ਰੱਖ ਦਿੱਤੀ ਹੈ। ਹਾਲਾਂਕਿ ਜਲੰਧਰ ਦੀ ਇਸ ਧੀ ਨੇ ਕੁੜੀਆਂ ਕਿਸੇ ਤੋਂ ਘੱਟ ਨਹੀਂ ਸ਼ਬਦਾਂ ਨੂੰ ਤਾਂ ਸਹੀ ਸਾਬਿਤ ਕਰ ਦਿੱਤਾ ਹੈ, ਪਰ ਖੇਡਾਂ ਵਤਨ ਪੰਜਾਬ ਦੀਆਂ ਦੇ ਵੱਡੇ ਵੱਡੇ ਤਮਗੇ ਮਾਰਨ ਵਾਲੀ ਮਾਨ ਸਰਕਾਰ ਵੱਲੋਂ ਪੰਜਾਬ ਦੀ ਇਸ ਧੀ ਨਾਲ ਬੇਰੁਖੀ ਜਾਰੀ ਹੈ। ਟਰਾਫੀਆਂ ਜਿੱਤ ਜਿੱਤ ਕੇ ਘਰ ਭਰਨ ਵਾਲੀ ਇਸ ਜਲੰਧਰ ਦੀ ਧੀ ਨਾਲ ਸਰਕਾਰ ਦੀ ਬੇਰੁਖੀ ਅਜਿਹੀ ਹੈ ਕਿ ਉਸ ਦੇ ਸੁਪਨਿਆਂ ਨੂੰ ਖੰਭ ਨਹੀਂ ਲੱਗਣਗੇ।
ਕਿਸਾਨ ਜਥੇਬੰਦੀਆਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਐਲਾਨ। ਸੰਯੁਕਤ ਕਿਸਾਨ ਮੋਰਚਾ ਅਤੇ ਟ੍ਰੇਡ ਯੂਨੀਅਨ ਦੇ ਤਾਲਮੇਲ ਵੱਲੋਂ ਦਿੱਤੇ 16 ਫਰਵਰੀ ਦੇ ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਜ਼ੋਰਦਾਰ ਤਿਆਰੀਆਂ ਵਿੱਢਣ ਖਾਤਰ ਅੱਜ ਸ਼ਹੀਦ ਕਰਨੈਲ ਸਿੰਘ ਇਸਰੂ ਭਵਨ ਵਿਖੇ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਦੇ ਪੰਜਾਬ ਚੈਪਟਰ ਦੀ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਦੀ ਪ੍ਰਧਾਨਗੀ ਬਲਵੀਰ ਸਿੰਘ ਰਾਜੇਵਾਲ, ਨਿਰਭੈ ਸਿੰਘ ਢੁਡੂਕੇ ਅਤੇ ਜੰਗਵੀਰ ਸਿੰਘ ਚੌਹਾਨ ਨੇ ਕੀਤੀ। ਮੀਟਿੰਗ ਦੀ ਸ਼ੁਰੂਆਤ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਧਰਮ ਪਤਨੀ ਬੀਬੀ ਹਰਜੀਤ ਇੰਦਰ ਕੌਰ ਅਤੇ ਕਿਸਾਨ ਆਗੂ ਭੁਪਿੰਦਰ ਸਿੰਘ ਦੇ ਅਕਾਲ ਚਲਾਣੇ ਉੱਪਰ ਸ਼ੋਕ ਮਤਾ ਪਾ ਕੇ ਸ਼ਰਧਾਂਜਲੀ ਭੇਟ ਕੀਤੀ ਗਈ। ਫਿਲਮਫੇਅਰ ਅਵਾਰਡ 2024 ਰਣਵੀਰ ਆਲੀਆ ਨੇ ਜਿੱਤਿਆ ਇਹ ਅਵਾਰਡ। 69ਵੇਂ ਫਿਲਮਫੇਅਰ ਅਵਾਰਡ ਦੀ ਸ਼ੁਰੂਆਤ ਗਾਂਧੀਨਗਰ, ਗੁਜਰਾਤ ਵਿੱਚ ਹੋਈ। ਕਰਨ ਜੋਹਰ ਇਸ ਸ਼ੋਅ ਦੇ ਹੋਸਟ ਸਨ। ਉਹਨਾਂ ਦੇ ਨਾਲ ਕੋ-ਹੋਸਟ ਮਨੀਸ਼ ਪੌਲ ਨੇ ਅਵਾਰਡ ਫੰਕਸ਼ਨ 'ਚ ਸ਼ਾਨਦਾਰ ਐਂਟਰੀ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਦਮਦਾਰ ਪ੍ਰਦਰਸ਼ਨ ਨਾਲ ਬਾਲੀਵੁੱਡ ਦੇ ਸਾਰੇ ਸਿਤਾਰਿਆਂ 'ਚ ਆਪਣੀ ਪਛਾਣ ਬਣਾ ਲਈ ਹੈ। ਫਿਲਮਫੇਅਰ ਲਈ ਨਾਮਜ਼ਦ ਹੋਏ ਰਣਵੀਰ ਕਪੂਰ ਨੇ ਜਿੱਤ ਹਾਸਲ ਕੀਤੀ। ਉਹਨਾਂ ਤੋਂ ਇਲਾਵਾ ਆਲੀਆ ਭੱਟ ਅਤੇ ਵਿੱਕੀ ਕੌਸ਼ਲ ਨੂੰ ਵੀ ਅਵਾਰਡ ਮਿਲਿਆ। ਆਓ ਜਾਣਦੇ ਹਾਂ ਕਿਹੜੇ ਸਿਤਾਰਿਆਂ ਨੂੰ ਕਿਹੜੀਆਂ ਸ਼੍ਰੇਣੀਆਂ ਲਈ ਅਵਾਰਡ ਦਿੱਤੇ ਗਏ। ਡੀਐਚਓ ਹੁਸ਼ਿਆਰਪੁਰ ਵੱਲੋਂ ਨਵੇਂ ਖੁੱਲੇ ਮੋਤੀ ਮਹਿਲ ਦਾ ਨਿਰੀਖਣ ਕੀਤਾ ਗਿਆ ਅਤੇ ਸਾਫ਼ ਸਫਾਈ ਦੀ ਵਿਵਸਥਾ ਦੇਖ ਕੇ ਸਰਾਹਨਾ ਵੀ ਕੀਤੀ ਗਈ।
ਮੈਂ ਅੱਜ ਇੱਥੇ ਵਿਜ਼ਿਟ ਕੀਤਾ ਅਚਨਚੇਤ ਤੇ ਮੈਨੂੰ ਪਤਾ ਲੱਗਾ ਸੀ ਇੱਕ ਮੋਤੀ ਮਹਿਲ ਫੂਡ ਦਾ ਵੀ ਯੂਨਿਟ ਸ਼ੁਰੂ ਹੋਇਆ, ਲੋਕਾਂ ਲਈ ਫੂਡ ਅੱਛਾ ਦੇਣਗੇ। ਤਾਂ ਉਹਨਾਂ ਦੀ ਕਿਚਨ, ਉਹਨਾਂ ਦਾ ਸਾਰਾ ਚੇਨ ਆ ਇਹ ਜਿਹੜਾ ਦਿੱਲੀ ਦੀ ਸ਼ਾਇਦ ਫਰੈਂਚਾਈਜ਼ੀ ਆ, ਉੱਥੋਂ ਵੀ ਆਏ ਆ ਤੇ ਸਾਰੀ ਕਿਚਨ ਸਰਬਜੀਤ ਸਿੰਘ ਤੇ ਸਾਡੇ ਸਾਹਿਲ ਗੁਪਤਾ ਜੀ ਇਹ ਇਕੱਠੇ ਕਰ ਰਹੇ ਆ ਸਾਰਾ। ਮੈਂ ਪੁੱਛਿਆ ਤੇ ਵਰਕਰਸ ਦੇਖੇ, ਕਿਚਨ ਵੀ ਜਾ ਕੇ ਦੇਖੀ ਆ, ਫੂਡ ਸੇਫਟੀ ਦੇ ਜਿਹੜੇ ਗੀਅਰਸ ਆ ਉਹ ਵੀ ਪ੍ਰੋਪਰ ਲਏ ਹੋਏ ਆ। ਰਾਅ ਮਟੀਰੀਅਲ ਵੀ ਮੈਂ ਚੈੱਕ ਕੀਤਾ, ਚਾਹੇ ਉਹ ਅਦਰਕ ਸੀ, ਚਾਹੇ ਉਹ ਪੋਟੈਟੋ, ਆਲੂ, ਲਸਣ, ਹਰ ਚੀਜ਼ ਦੇਖੀ ਆ। ਬੜੀ ਕੁਆਲਿਟੀ ਦੀ ਪ੍ਰੋਡਕਟ ਵਰਤ ਰਹੇ ਆ। ਈਵਨ ਪਨੀਰ ਵੀ ਅੱਛਾ ਵਰਤ ਰਹੇ ਕੁਆਲਿਟੀ ਦਾ ਹੀ। ਤੇ ਜਿਹੜੇ ਬੰਦੇ ਵੀ ਅੱਛਾ ਕੰਮ ਕਰਦੇ ਆ, ਈਵਨ ਜਿਹੜਾ ਸਟੋਰੇਜ ਵਾਸਤੇ ਟੈਂਪਰੇਚਰ ਵੀ ਮੈਂ ਦੇਖਿਆ ਬੜਾ ਪ੍ਰੋਪਰ ਉਹਦਾ ਮੇਨਟੇਨ ਕੀਤਾ ਆ ਔਰ ਹਰ ਚੀਜ਼ ਪ੍ਰੋਪਰ ਵਾਚ ਰਹੇ ਆ। ਔਰ ਇੱਥੇ ਵੀ ਦੇਖਿਆ ਬਹੁਤ ਸੋਹਣਾ, ਬਿਊਟੀਫੁਲ ਸਾਰਾ।
ਕਿਚਨ ਵਗੈਰਾ ਜਿਹੜੀ ਹੈ, ਖਾਸ ਕਰਕੇ ਤੁਸੀਂ ਕਿਚਨ ਵਗੈਰਾ ਦੇਖ ਕੇ ਜਾਂਦੇ ਹੋ ਜੋ ਵੀ ਹੈਗਾ?
ਮੈਂ ਜ਼ਿਆਦਾਤਰ ਮੇਰਾ ਫੋਕਸ ਕਿਚਨ ਤੇ ਹੁੰਦਾ।
ਹਾਂਜੀ।
ਉਹ ਇਸ ਕਰਕੇ ਹੁੰਦਾ ਵੀ ਲੋਕਾਂ ਨੂੰ ਪ੍ਰਿਪੇਅਰਡ ਚੀਜ਼ ਤਾਂ ਮਿਲ ਜਾਂਦੀ। ਹੁਣ ਮੈਂ ਅੰਦਰ ਗਿਆ ਤੇ ਮੈਂ ਦੇਖਿਆ ਵੀ ਕੋਈ ਕਲਰ ਕਿਸੇ ਤਰ੍ਹਾਂ ਦਾ ਨਹੀਂ ਹੈਗਾ, ਕੋਈ ਮੈਨੂੰ ਕਲਰ ਨਹੀਂ ਲੱਗਿਆ। ਉਹ ਟੋਮੈਟੋ ਜੇ ਉਹ ਗ੍ਰੇਵੀ ਬਣਾ ਰਹੇ ਤਾਂ ਟੋਮੈਟੋ ਦਾ ਹੀ ਕਲਰ ਹੈ ਜਿਹੜਾ ਜੋ ਹੈਗਾ, ਮੈਨੂੰ ਵੀ ਪਤਾ ਲੱਗ ਜਾਂਦਾ ਵੀ ਇਹ 'ਚ ਕਲਰ ਯੂਜ਼ ਕੀਤਾ। ਈਵਨ ਪਾਲਕ ਪਨੀਰ ਜਾਂ ਉਹ 'ਚ ਗ੍ਰੀਨ ਕਲਰ ਪਾਇਆ ਤੇ ਉਹ ਵੀ ਪਤਾ ਲੱਗ ਜਾਂਦਾ। ਸੋ ਅਸੀਂ ਲੋਕਾਂ ਨੂੰ ਵੀ ਇਹ ਆਦਤ ਪਾਉਣੀ ਚਾਹੁੰਦੇ ਹਾਂ ਵੀ ਕਲਰ ਜਿਹੜਾ ਆ ਉਹਦਾ ਵੱਲ ਨਾ ਧਿਆਨ ਦਿਓ ਲੋਕਾਂ ਨੂੰ। ਮੈਂ ਇਹਨਾਂ ਨਾਲ ਵੀ ਗੱਲ ਕੀਤੀ ਸਰਬਜੀਤ ਜੀ ਨਾਲ, ਵੀ ਇਹ ਆਦਤ ਜਿਹੜੀ ਗੰਦੀਆਂ ਆਦਤਾਂ ਲੋਕਾਂ ਨੇ ਪਾਈਆਂ, ਇਹ ਲੋਕਾਂ ਨੂੰ ਪਾਤੀਆਂ ਹਟਾਵਾਂਗੇ। ਜਿਹੜਾ ਲੱਡੂਆਂ 'ਚ ਕਲਰ ਪਾਉਣਾ, ਚਮਚਮ 'ਚ ਕਲਰ ਪਾ ਕੇ, ਜੋ ਜੋ ਸਹੀ ਸਭ ਤੋਂ ਵੱਡੀ ਜੋ ਮੇਰਾ ਤਜਰਬਾ ਇਹ ਰਿਹਾ, ਕਲਰ ਜੇ ਪਰਮਿਟ ਕਰਦੇ ਆ ਕਿਤੇ, ਫੂਡ ਸੇਫਟੀ ਅਥਾਰਟੀ ਕਰਦੀ ਹੈ, ਉਹਦੀ ਮਿਕਦਾਰ ਨਹੀਂ ਇਹ ਲੋਕ ਧਿਆਨ ਰੱਖਦੇ। ਕੋਈ ਜਿਹੜੇ ਵਰਕਰ ਕੰਮ ਕਰਦੇ ਜਾਂ ਵੇਲਣਿਆਂ ਤੇ ਗੁੜ ਉਹ ਪਾਉਂਦੇ, ਖੁੱਲ੍ਹਾ ਹੀ ਪਾ ਦਿੰਦੇ ਆ, ਉਹਦੇ ਨਾਲ ਵੀ ਚੀਜ਼ ਸੈਂਪਲ ਜਿਹੜੇ ਉਹਨਾਂ ਦੇ ਫੇਲ ਆਉਂਦੇ ਆ। ਕਲਰ ਦਾ ਜਿਹੜਾ ਮੈਂ ਇਸ ਕਰਕੇ ਇਹ ਸੋਚਦਾ ਵੀ ਕਲਰ ਵੱਲ ਤੁਰਨਾ ਹੀ ਨਹੀਂ ਚਾਹੀਦਾ, ਇਹ ਬਿਹਤਰ ਆ। ਤੁਸੀਂ ਕਿੰਨਾ ਕੁ ਇਨਸ਼ੋਰ ਕਰੋਗੇ? ਮੈਂ ਦੇਖਦਾ ਗੁੜ ਦੇ ਸੈਂਪਲ ਮੈਕਸੀਮਮ ਕਲਰ ਕਰਕੇ ਫੇਲ ਆਉਂਦੇ, ਚਮਚਮ ਅਨਸੇਫ ਆਉਂਦੀ ਹੈ, ਕਲਰ ਕਰਕੇ ਆਉਂਦੀ ਹੈ। ਪਰ ਬਹੁਤ ਅੱਛਾ ਲੱਗਾ ਅੰਦਰ ਜਾ ਕੇ ਮੈਂ ਸਾਰਾ ਕੁਝ ਦੇਖਿਆ। ਬੇਸਿਕਲੀ ਫੂਡ ਸੇਫਟੀ ਟੀਮ ਦਾ ਮੈਂ ਬੜੀ ਵਾਰ ਕਿਹਾ ਵੀ ਅਗਰ ਕੋਈ ਵੀ ਬੰਦਾ ਮਿਆਰੀ ਕੰਮ ਕਰਦਾ ਨਾ, ਵਧੀਆ ਫੂਡ ਦਿੰਦਾ, ਤਾਂ ਉਹ ਫੂਡ ਸੇਫਟੀ ਦੀ ਟੀਮ ਦਾ ਹੀ ਹਿੱਸਾ ਆ। ਉਹ ਫੂਡ ਸੇਫਟੀ ਵਾਲੇ ਹੀ ਆ ਸਾਡੇ, ਉਹ ਫੈਮਿਲੀ ਹੈ ਸਾਡੀ। ਔਰ ਮੈਂ ਮਹਿਸੂਸ ਕਰਦਾ ਵੀ ਇਹ ਮਿਆਰ ਕਾਇਮ ਰਹੇ, ਅਕਾਲ ਪੁਰਖ ਕਿਰਪਾ ਕਰੇ। ਕਈ ਵਾਰੀ ਸ਼ੁਰੂਆਤੀ ਦੌਰ 'ਚ ਮਿਆਰ ਦੇਖਣ ਨੂੰ ਮਿਲਦਾ ਤੇ ਛੇਤੀ ਥੱਕ ਜਾਂਦੇ, ਹੱਫ ਜਾਂਦੇ, ਪਤਾ ਨਹੀਂ ਫਿਰ ਉਹ ਲਾਈਟਲੀ ਲੈਣ ਲੱਗ ਪੈਂਦੇ ਚੀਜ਼ਾਂ ਨੂੰ। ਸਰਬਜੀਤ ਜੀ ਨੂੰ, ਗੁਪਤਾ ਜੀ ਨੂੰ ਪਹਿਲਾਂ ਤਾਂ ਇਸ ਯੂਨਿਟ ਦੀ ਮੁਬਾਰਕ ਵੀ ਦਿੰਦਾ ਤੇ ਨਾਲ ਦੇ ਨਾਲ ਮੈਂ ਇਹ ਜ਼ਰੂਰ ਰਿਕੁਐਸਟ ਕਰਦਾ ਵੀ ਇਹਨੂੰ ਸਸਟੇਨ ਜ਼ਰੂਰ ਕੀਤਾ ਜਾਏ। ਇਹ ਹਾਂ ਹਾਂ ਹਾਂ, ਦੂਜੇ ਦਿਨ ਵੀ, ਸਾਲ ਬਾਅਦ ਵੀ ਆਓ, 2 ਸਾਲ ਬਾਅਦ ਵੀ ਆਓ।
ਜ਼ਰੂਰ ਸਰ, ਇਹ ਸਾਡੀ ਪਹਿਲੇ ਦਿਨ ਤੋਂ ਹੀ ਤੁਹਾਡੇ ਨਾਲ ਪ੍ਰੋਮਿਸ ਹੈ। ਹਾਂ, ਜਦੋਂ ਮਰਜ਼ੀ ਸਰ, ਜਦੋਂ ਮਰਜ਼ੀ ਆਉਂਗੇ ਸਾਨੂੰ ਇਹ ਤੁਹਾਨੂੰ ਵੀ
ਔਰ ਮੈਂ ਇੱਕ ਚੀਜ਼ ਤੁਹਾਨੂੰ ਬੇਨਤੀ ਕਰੂੰਗਾ, ਕਿਉਂਕਿ ਤੁਹਾਡੀ ਕਿਚਨ ਬਹੁਤ ਅੱਛੀ ਲੱਗੀ ਆ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਚੀਜ਼ਾਂ ਬਾਹਰ ਡਿਸਪਲੇ ਤੇ ਮਿਲ ਜਾਂਦੀਆਂ, ਕੇਕ ਇਹ ਉਹ, ਪਰ ਉਹ ਕਿੱਦਾਂ ਦੇ ਹਾਲਾਤਾਂ 'ਚ ਬਣ ਰਿਹਾ ਉਹ ਨਹੀਂ ਉਹਨਾਂ ਨੂੰ ਪਤਾ ਹੁੰਦਾ। ਮੈਂ ਇੱਕ ਤੁਹਾਨੂੰ ਜ਼ਰੂਰ ਕਹਿ ਕੇ ਜਾਣਾ ਚਾਹੁੰਦਾ ਵੀ ਜਿੱਥੇ ਤੁਸੀਂ ਕੋਈ LED LCD ਲਾਈ ਆ, ਜੇ ਉਹਦੇ 'ਚ ਤੁਸੀਂ ਕੈਮਰੇ ਲਾਏ ਅਲੱਗ-ਅਲੱਗ ਜਗ੍ਹਾ ਤੇ, ਇੱਥੇ ਇੱਕ ਕੈਮਰਾ ਕਿਚਨ 'ਚ ਵੀ ਲਾ ਦਿਓ, ਲੱਗਾ ਉਹਦਾ ਵੀ ਲਾਈਵ ਜਿਹੜਾ ਕੈਮਰਾ ਡਿਸਪਲੇ ਤੇ ਲੋਕੀ ਜਿੱਦਾਂ ਕਸਟਮਰ ਬੈਠੇ ਉਹ ਦੇਖਣ ਤੁਹਾਡੇ ਵਰਕਰ ਕਿੱਦਾਂ ਕਰ ਰਹੇ ਆ, ਉਹ ਵਿੱਚ ਵਿੱਚ ਦਿਖਾ ਦਿਆ ਕਰੋ, ਵਿੱਚ ਵਿੱਚ ਉਹ ਕੈਮਰਾ ਜ਼ਰੂਰ ਚਲਾ ਦਿਆ ਕਰੋ।
ਕੈਮਰਾ ਲੱਗਾ ਹੈ। ਠੀਕ ਹੈ ਸਰ, ਜ਼ਰੂਰ, ਠੀਕ ਹੈ ਜੀ।
ਤੁਹਾਡੀ ਵਰਕਸ਼ਾਪ ਨੂੰ ਇਹ ਨਹੀਂ ਦੇਖ ਰਹੇ ਹੈ ਨਾ, ਅਸੀਂ ਉੱਥੇ ਕੈਮਰੇ ਲਾ ਲੈਣੇ ਜਿਹੜੇ ਚੀਜ਼ਾਂ ਉਹ ਦੇਖ ਰਹੇ ਆ, ਈਜ਼ੀਲੀ ਦੇਖ ਸਕਦੇ।
ਠੀਕ ਹੈ,
ਆਪਾਂ ਕਿਚਨ ਦਾ ਵੀ ਲਾਈਏ ਵੀ ਜਿੱਥੇ ਵਰਕਰ ਦੇਖਣ ਕਿੰਨੇ ਵਜੇ, ਔਰ ਉਹ ਤੁਹਾਡੇ ਲਈ ਬਹੁਤ ਬਹੁਤ ਪਲੱਸ ਪੁਆਇੰਟ ਹੋਣਾ।
ਠੀਕ ਹੈ ਸਰ,
ਔਰ ਇਸ ਮੁਲਕ ਦੇ, ਇਸ ਦੇਸ਼ ਦੇ ਵਾਸਤੇ, ਇਸ ਪੰਜਾਬ ਵਿੱਚ ਜਿਹੜਾ ਫੂਡ ਸੇਫਟੀ ਦਾ ਮਿਆਰ ਅਸੀਂ ਫੋਰਨ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਹਾਂ, ਮੇਰਾ ਖਿਆਲ ਆ ਉਹਦੇ ਵੱਲ ਇੱਕ ਬੜਾ ਅੱਛਾ ਕਦਮ ਹੈ, ਬੈਸਟ ਸਟੈਪ ਹੈ।
ਮੈਸੇਜ ਆਏਗਾ। ਠੀਕ ਹੈ ਜੀ,
ਕਸਟਮਰ ਨੂੰ ਵੀ ਤਸੱਲੀ ਮਿਲ ਜਾਂਦੀ।
ਔਰ ਇਹਨੂੰ ਅੱਗੇ ਲੈ ਕੇ ਜਾਵਾਂਗੇ, ਚੱਲਾਂਗੇ।
ਜ਼ਰੂਰ sir.
Thank you, ਸ਼ੁਕਰੀਆ। With best wishes, I wish you all the best.
Thank you sir, thank you.
ਤੇ ਮੈਂ ਤੁਹਾਡੇ ਨਾਲ ਹੀ, I am supportive.
ਹਾਂਜੀ।
ਦੇਖਿਆ।
ਦਫ਼ਤਰ ਨਗਰ ਸੁਧਾਰ ਟਰਸਟ ਹੁਸ਼ਿਆਰਪੁਰ ਵੱਲੋਂ ਅੱਜ ਚੇਅਰਮੈਨ ਹਰਮੀਤ ਸਿੰਘ ਔਲਖ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਦੁਕਾਨ ਤੇ ਮਕਾਨ ਪਲਾਟ ਨੂੰ ਲੈ ਕੇ ਈ ਆਕਸ਼ਨ ਬਾਰੇ ਕੀ ਕੁਝ ਕਿਹਾ, ਤੁਹਾਨੂੰ ਸਿੱਧੇ ਲੈ ਚੱਲਦੇ ਪ੍ਰੈਸ ਕਾਨਫਰੰਸ ਵੱਲ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਦੇਖਣ ਲਈ ਜੁੜੇ ਰਹੋ GBC update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।